ਦੀ ਮਿਸਿੰਗ ਦੀ ਰਿਪੋਰਟ ਆਈ ਸੀਗੀ, ਉਹ ਮਾਮਲਾ ਕੀ ਹੈ ਜੀ ਸਰ?
ਇਹ ਮਿਤੀ ਪੰਦਰਾਂ ਛੇ ਚੌਵੀ ਨੂੰ ਮਾਤਾ ਸੁਖਵੰਤ ਕੌਰ ਦੇ ਭਾਈ ਹਰਚਰਨ ਸਿੰਘ ਨੇ ਸਾਨੂੰ ਆ ਕੇ ਇਤਲਾਹ ਦਿੱਤੀ ਸੀ ਵੀ ਉਹ ਦੋ ਛੇ ਚੌਵੀ ਤੋਂ ਗੁੰਮ ਨੇ, ਗੁੰਮਸ਼ੁਦਗੀ ਰਪਟ ਲਿਖਾਉਣ ਆਏ ਸੀ। ਉਦੋਂ ਤੋਂ ਅਸੀਂ ਫਿਰ ਇਹਨਾਂ ਦੀ ਤਲਾਸ਼ ਕਰਨੀ ਸ਼ੁਰੂ ਕੀਤੀ। ਅੱਜ ਇਹ ਪ੍ਰੈਸ ਦੇ ਸਹਿਯੋਗ ਨਾਲ ਤੇ ਇਹਨਾਂ ਦਾ ਲੜਕਾ ਦੁਬਈ ਗਿਆ ਹੋਇਆ ਸੀ, ਉਹ ਆ ਗਿਆ ਮਨਜੋਤ ਸਿੰਘ, ਸਾਰਿਆਂ ਦੇ ਸਹਿਯੋਗ ਨਾਲ ਮਾਤਾ ਅੰਮ੍ਰਿਤਸਰ ਤੋਂ ਮਿਲ ਗਏ ਨੇ, ਇੱਥੇ ਆ ਗਏ, ਆਪਣੇ ਕੋਲੇ ਹਾਜ਼ਰ ਨੇ, ਇਹ ਤੰਦਰੁਸਤ ਨੇ, ਠੀਕ ਠਾਕ ਨੇ। ਇਹ ਉੱਥੇ ਸੇਵਾ ਲਈ ਚੱਲ ਗਏ ਸੀ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਮਨ ਚ ਆਇਆ ਵੀ ਸੇਵਾ ਕਰੀਏ, ਪਰ ਇਹ ਦੱਸ ਕੇ ਨਹੀਂ ਗਏ ਇੱਥੇ, ਦੱਸ ਜਾਂਦੇ ਤਾਂ ਚੰਗਾ ਸੀ।
ਸਰ, ਇੱਕ ਅਮਨਜੋਤ ਕੌਰ, ਅਮਨਜੋਤ ਸਿੰਘ ਦੀ ਵਾਈਫ ਹੈ ਜਿੰਦਰਪਾਲ ਕੌਰ, ਉਹ ਇੱਕ ਬੇਵਜ੍ਹਾ ਕਤਲ ਮੰਨ ਰਹੇ ਆ ਵੀ ਅਸੀਂ ਮਾਰ ਕੇ ਸੁੱਟੀ, ਉਹ ਮਾਮਲਾ ਸੀ?
ਹਮ। ਉਹ ਆਪਾਂ ਪੜਤਾਲ ਕਰਾਂਗੇ, ਹੁਣ ਪੜਤਾਲ ਕਰਾਂਗੇ।
ਨਹੀਂ ਨਹੀਂ ਜੀ, ਅਫਵਾਹ ਹੈ। ਕਿਸੇ ਨੇ ਕਿਸੇ ਨੇ ਸਟੇਟਮੈਂਟ ਦਿੱਤੀ ਹੈ ਤੁਹਾਨੂੰ? ਇਹ ਇਹ ਜਸਟ ਅਫਵਾਹ ਹੈ।
ਇਹ ਅਫਵਾਹ ਅਫਵਾਹ ਹੈ। ਉਹ ਆਪਾਂ ਜੇ ਕੋਈ ਗੱਲ ਹੋਈ ਆਪਾਂ ਵੈਰੀਫਾਈ ਕਰ ਲਾਂਗੇ। ਜੋ ਵੀ ਮਤਲਬ ਆਪਣਾ ਸ਼ੰਕਾ ਹੈ ਕਿਸੇ ਵੀ ਸੱਜਣ ਦਾ, ਉਹ ਦੂਰ ਕੀਤਾ ਜਾਵੇ।
ਸਰ, ਅੱਗੇ ਕੀ ਕਾਨੂੰਨੀ ਕਾਰਵਾਈ ਹੋਊਗੀ?
ਕਾਨੂੰਨੀ ਕਾਰਵਾਈ ਹੁਣ ਮਾਤਾ ਜੀ ਤਾਂ ਆ ਕੇ, ਗੁੰਮਸ਼ੁਦਗੀ ਤਾਂ ਲਿਖਣ ਦੀ ਲੋੜ ਨਹੀਂ।
ਹਾਂਜੀ।
ਜੇ ਕਿਸੇ ਨੇ ਅਫਵਾਹ ਉਡਾਈ ਆ ਜਾਂ ਕੋਈ ਤੁਸੀਂ ਜਿਵੇਂ ਦੱਸਦੇ ਹੋ ਵੀ ਇਸ ਤਰ੍ਹਾਂ ਐ ਕਹਿ ਰਹੀ ਆ, ਉਹ ਆਪਾਂ ਪੜਤਾਲਾਂਗੇ।
ਹਾਂਜੀ।
ਜੇ ਉਹਦੇ 'ਚ ਕਿਸੇ ਦਾ ਕੋਈ ਕਸੂਰ ਆ ਜਾਂ ਕੋਈ ਹੋਰ ਕਹਾਣੀ ਕਹਾਣੀ ਕਿਸੇ ਪਾਸੇ ਤੁਰਦੀ ਆ, ਤੇ ਆਪਾਂ ਬਿਲਕੁਲ ਸਿਰੇ ਲਾ ਕੇ ਸ਼ੀਸ਼ਾ ਦਿਖਾ ਦਿਆਂਗੇ, ਤੁਹਾਡੇ ਸਾਹਮਣੇ ਸਾਰੀ ਕਾਰਵਾਈ ਹੋਊ ਜੇ ਕੋਈ ਬਣਦੀ ਆ ਤਾਂ।
ਇਹ ਮਾਤਾ ਜੀ ਸਾਨੂੰ ਦੱਸਦੇ ਸੀਗੇ, ਕਹਿੰਦੇ ਵੀ ਸਾਡੇ ਤੇ ਤਸ਼ੱਦਦ ਕਰਦੇ ਸੀਗੇ ਉਹ, ਅ, ਇਹਨਾਂ ਦੇ ਜਿਹੜਾ ਇਹਨਾਂ ਦਾ ਬੇਟਾ, ਉਹਨਾਂ ਦੀ ਵਾਈਫ, ਤੇ ਕਹਿੰਦੇ ਅਸੀਂ ਇਸ ਲਈ ਘਰੋਂ ਗਾਇਬ ਹੋ ਗਏ ਸੀ।
ਮਾਤਾ ਜੀ ਕੋਲ ਐਪਲੀਕੇਸ਼ਨ ਲੈ ਲੈਂਦੇ।
ਇਹ ਫਿਰ ਹੁਣ ਇਹ ਦੇਖੋ, ਇਹਨਾਂ ਦਾ ਨੂੰਹ ਸੱਸ ਦਾ ਝਗੜਾ ਸੀ।
ਹਾਂਜੀ।
ਇਹਦੀ ਥਾਣੇ ਕਦੇ ਕੰਪਲੇਂਟ ਨਹੀਂ ਆਈ, ਨਾ ਮਾਤਾ ਨੇ ਨਾ ਮਾਤਾ ਦੇ ਲੜਕੇ ਨੇ ਥਾਣੇ ਕਦੇ ਕੰਪਲੇਂਟ ਨਹੀਂ ਕੀਤੀ ਵੀ ਨੂੰਹ ਇਹਨਾਂ ਤੇ ਕੋਈ ਤਸ਼ੱਦਦ ਕਰਦੀ ਆ।
ਅੱਛਾ ਜੀ।
ਹੁਣ ਆਪਣੇ ਧਿਆਨ ਚ ਆਇਆ, ਜੇ ਕੋਈ ਗੱਲ ਹੈਗੀ ਤਾਂ ਆਪਾਂ ਉਹਦੀ ਕਾਰਵਾਈ ਕਰਾਂਗੇ।
ਧੰਨਵਾਦ sir.
Thank you sir.
ਠੀਕ ਹੈ।
ਹਾਂਜੀ ਸਰ।
ਕਿ ਕਿੰਨੇ ਕਿੰਨੇ ਚਿਰ ਤੋਂ ਤੁਹਾਡੀ ਮਾਤਾ ਨਾਲ ਤੁਹਾਡੇ ਨਾਲ ਸੰਪਰਕ ਨਹੀਂ ਹੋਇਆ ਹੈਗਾ?
ਤੋ ਜਿਹੜੇ
ਕਿੰਨਾ ਟਾਈਮ ਜਿਹੜਾ ਤੁਹਾਡਾ?
ਮੈਂ ਦੋ ਤਰੀਕ ਤੋਂ ਬਾਅਦ ਮੰਮੀ ਜੀ ਨਾਲ ਮੇਰਾ ਕੋਈ ਕੰਟੈਕਟ ਨਹੀਂ ਹੋਇਆ।
ਜਿੱਦਣ ਮੈਂ ਜਾਣ ਲੱਗੀ ਉਦਣ ਹੀ ਆਈ।
ਬਸ ਜਿੱਦਣ ਗਏ ਨੇ ਉਦਣ ਮੇਰੇ ਨਾਲ ਗੱਲ ਕਰਕੇ ਗਏ ਨੇ ਕਿ ਬੇਟਾ ਮੈਂ ਦਰਬਾਰ ਸਾਹਿਬ ਜਾਣਾ। ਮੇਰੇ ਨਾਲ ਇਹਨਾਂ ਨੇ ਗੱਲ ਕੀਤੀ, ਘਰੇ ਸੀ। ਮੈਂ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕੀਤੀ। ਮੈਂ ਕਿਹਾ ਮੰਮੀ ਜੀ ਠੀਕ ਆ, ਤੁਸੀਂ ਜਾਇਓ। ਮੈਂ ਆਪਣੀ ਮਿਸਿੰਗ ਨੂੰ ਕਿਹਾ ਵੀ ਇਹਨਾਂ ਨੂੰ ਤਿੰਨ ਸੌ ਰੁਪਈਆ ਦੇ ਦਿਓ, ਤੇ ਉਹਨਾਂ ਨੇ ਤਿੰਨ ਸੌ ਰੁਪਈਆ ਦਿੱਤਾ ਤੇ ਮੈਂ ਫੋਨ ਕੱਟਤਾ। ਤੇ ਪਰ ਮੰਮੀ ਨੇ ਮੈਨੂੰ ਅੱਜ ਦੱਸਿਆ ਕਿ ਉਹਨਾਂ ਨੇ ਬਾਅਦ ਚ ਕੁੱਟਿਆ ਮਾਰਿਆ ਵੀ, ਫਿਰ ਇਹ ਚਲੇ ਗਏ ਆ ਘਰੋਂ।
ਤੇ ਪਰ ਇਹ ਮੈਂ ਜਦੋਂ ਇਹਨਾਂ ਨੂੰ ਪੁੱਛਿਆ ਕਿ ਮੰਮੀ ਤੁਸੀਂ ਕਿਉਂ ਨਹੀਂ ਵਾਪਸ ਆਏ ਘਰੇ, ਇਹ ਕਹਿੰਦੇ ਬੇਟਾ ਮੈਨੂੰ ਡਰ ਲੱਗਦਾ ਵੀ ਉਹ ਮੈਨੂੰ ਮਾਰਨ ਪੈਂਦੇ ਨੇ।
ਨਹੀਂ, ਤੁਸੀਂ ਆਪਣੇ ਘਰੇ ਕੰਟੈਕਟ ਨਹੀਂ ਕੀਤਾ ਵੀ ਮਾਤਾ ਜੀ ਇੰਨੇ ਦਿਨ ਹੋ ਗਏ ਕਿੱਥੇ ਗਏ ਹੋਏ ਆ?
ਮੈਂ ਉਹਨਾਂ ਨੂੰ ਪ- ਕਹਿੰਦਾ ਰਿਹਾ, ਉਹ ਕਹਿੰਦੇ ਵੀ ਮ- ਪਤਾ ਮੈਂ ਇਸ ਗੱਲ ਨੂੰ ਨਾਰਮਲ ਲੈ ਲਿਆ। ਮੈਂ ਕਿਹਾ ਵੀ ਚਲੋ ਦਰਬਾਰ ਸਾਹਿਬ ਹੀ ਗਏ ਆ, ਗੁਰਦੁਆਰੇ ਗਏ ਆ, ਚੱਲ ਘਰੇ ਆਉਂਦੇ ਸੇਵਾ ਨਾਲ। ਮਤਲਬ ਮੈਨੂੰ ਆਹ ਨਹੀਂ ਪਤਾ ਸੀ ਵੀ ਆਹ ਮੈਟਰ ਪਿੱਛੋਂ ਖੜਾ ਹੋਊਗਾ।
ਤੁਹਾਡੇ ਨਾਲ ਸੰਪਰਕ ਕਿੱਦਾਂ ਹੋਇਆ?
ਮੇਰੇ ਨਾਲ ਕੱਲ੍ਹ ਹੋਇਆ ਜਿਸ ਬਾਰੇ ਉੱਥੋਂ ਕਿਸੇ ਨੇ ਕਿਸੇ ਦੇ ਫੋਨ ਤੋਂ ਲੈ ਕੇ ਨਾ, ਦਰਬਾਰ ਸਾਹਿਬ ਤੋਂ ਕੋਈ ਸੇਵਾਦਾਰ ਸੀਗੇ, ਉਹਨਾਂ ਦੇ ਨੰਬਰ ਤੋਂ ਇਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ।
ਤੇ ਬੀਬੀ ਉਹਨਾਂ ਨੇ ਵਾਪਸ ਆਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਡਰ ਤੋਂ ਡਰ ਤੋਂ ਉਹ ਡਰਦੇ ਸੀ ਇਹ ਤੋਂ,
ਕਿਹਦਾ ਡਰ ਸੀਗਾ?
ਕਾ ਡਰ ਕੀ?
ਉਹ ਮੇਰੀ ਮਿਸਿਸ ਦਾ।
ਤੁਹਾਡੀ ਮਿਸਿਸ ਨਹੀਂ, ਤੁਹਾਡੀ ਕੀ ਮਿਸਿਸ ਕੀ ਉਹਨਾਂ ਨੂੰ ਕੋਈ ਪਰੇਸ਼ਾਨ ਕਰਦੀ ਆ?
ਮਾਰਦੀ ਸੀ, ਹਾਂਜੀ। ਇਹ ਕਹਿੰਦੇ ਮੈਨੂੰ ਟੌਰਚਰ ਕਰਦੀ ਸੀ, ਮੈਨੂੰ ਮਾਰਦੀ ਆ।
ਤੇ ਟੌਰਚਰ ਕਰਨ ਦੀ ਵਜ੍ਹਾ ਕਰਕੇ ਘਰੋਂ ਚਲੇ ਗਏ?
ਹਾਂ, ਕੁੱਟਦੀ ਮਾਰਦੀ ਸੀ, ਲੱਤਾਂ ਮਾਰਦੀ ਸੀ, ਕਦੇ ਗਲ 'ਚ ਗੁੱਠੇ ਦਿੰਦੀ ਸੀ।
ਅੱਛਾ,
ਇਹ ਕਹਿੰਦੀ ਮੇਰੇ ਮੇਰੇ ਢਿੱਡ 'ਚ ਵੀ ਆ, ਇੱਥੇ ਵੀ ਮਾਰਿਆ, ਤਾਂ ਦੇਖੋ ਨਿਸ਼ਾਨ।
ਮੇਰੇ ਪੇਟ 'ਚ ਵੀ ਮਾਰੀਆਂ, ਦੇਖੋ ਮੇਰੇ ਇੱਥੇ ਵੀ ਇੱਥੇ ਵੀ ਕੁੱਟਦੀ ਅੱਗੇ ਦੋ ਤਿੰਨ ਇੱਕ
ਨਹੀਂ ਤੇ ਜਿਹੜੀ ਇਹ ਤੁਹਾਡੇ ਤੁਹਾਨੂੰ ਇਹ ਦੱਸਦੇ ਨਹੀਂ ਸੀ ਗੱਲ ਵੀ ਜਿਹੜੇ ਤੁਹਾਡੇ ਮਿਸਿਸ?
ਨਹੀਂ, ਪਹਿਲਾਂ ਇਹਨੇ ਮੈਨੂੰ ਦੱਸਿਆ ਨਹੀਂ। ਮੈਂ ਜਦੋਂ ਇਹਨਾਂ ਨੂੰ
ਅੱਛਾ,
ਅੱਜ ਦੱਸਿਆ ਮੈਂ ਇਹਨੂੰ।
ਪੁੱਛਿਆ ਅੱਜ ਮੈਂ ਕਿ ਤੁਸੀਂ ਮੈਨੂੰ ਕਿਉਂ ਨਹੀਂ ਦੱਸੀ ਇਹ ਗੱਲ, ਇਹ ਕਹਿੰਦੇ ਬੇਟਾ ਮੈਨੂੰ ਉਹ ਕਹਿੰਦੀ ਸੀ ਮੈਂ ਤੈਨੂੰ ਵੀ ਜਾਨੋਂ ਮਾਰ ਦੂੰ, ਮਰਵਾ ਦੂੰ।
ਤੁਹਾਡੀ ਮਿਸਿਸ ਦਾ ਨਾਮ ਕੀ ਆ?
ਜਿੰਦਰਪਾਲ ਕੌਰ। ਹਾਂਜੀ,
ਭਾਜੀ, ਤੁਹਾਡੀ ਮਿਸੇਜ ਦੇ ਨਾਲ ਇੱਕ ਅਹ, ਬੰਦਾ ਫੜਿਆ ਹੋਇਆ, ਉਹ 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 ਕੌਣ ਆ, ਤੁਹਾਡਾ ਕੀ ਲੱਗਦਾ ਉਹ?
ਹਾਂ ਹਾਂਜੀ, ਉਹ ਮੇਰੇ ਮਾਮਾ ਜੀ ਆ ਉੱਧਰ।
ਅੱਛਾ, ਉਹ ਦਰਖਾਸਤ ਉਹਨਾਂ ਨੇ ਦਿੱਤੀ ਸੀਗੀ ਮਿਸ ਮਿਸਿੰਗ ਦੀ?
ਹਾਂਜੀ, ਇਹਨਾਂ ਦੇ ਭਰਾ ਨੇ ਸਕੇ। ਹਾਂ, ਮਿਸਿੰਗ ਦੀ ਮੈਂ ਹੀ ਕਿਹਾ ਸੀ ਉਹਨਾਂ ਨੂੰ ਜਿੱਦਣ ਆਪਣਾ
ਅੱਛਾ।
ਮੈਨੂੰ ਫੜਾ ਇੱਥੇ।
ਸੰਗਰਾਂਦ ਸੀਗੀ, ਮਿਸਿਸ ਗਈ ਸੀ ਦਰਬਾਰ ਸਾਹਿਬ ਲੱਭਣ ਮੰਮੀ ਨੂੰ, ਤੇ ਉਹਨਾਂ ਨੂੰ ਲੱਭੇ ਨਹੀਂ।
ਅੱਛਾ। ਅੱਛਾ ਜੀ।
ਮੈਂ ਉਹਨਾਂ ਨੂੰ ਭੇਜਿਆ ਸੀਗਾ ਲੱਭਣ ਵਾਸਤੇ ਵੀ ਜਾਓ ਜਾ ਕੇ ਮੰਮੀ ਨੂੰ ਲੱਭ ਕੇ ਲਿਆਓ, ਤੇ ਉਹ ਲੱਭ ਕੇ ਲਿਆਏ।
ਤੇ ਪੁ- ਪੁਲਿਸ ਨੇ ਉਹਨਾਂ ਤੇ ਸ਼ੱਕ ਕਰਕੇ ਉਹਨਾਂ ਨੂੰ ਕਿਉਂ ਬਿਠਾ ਲਿਆ ਫਿਰ, ਜੇ ਉਹਨੇ ਦਰਖਾਸਤ ਦੇਣ ਗਏ ਸੀਗੇ?
ਸਰ ਇਹਦੇ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ, ਕਿਉਂਕਿ ਹੁਣ ਜੇ ਉਹ ਤਾਂ ਉਹੀ ਦਾ
ਪੁਲਿਸ ਨੂੰ ਕੋਈ ਸ਼ੱਕ ਸੀਗਾ ਉਹਨਾਂ ਤੇ?
ਹੋ ਸਕਦਾ ਜੀ।
ਲਗਾਤਾਰ ਉਹ ਬੰਦੇ ਮੰਨ ਰਹੇ ਆ ਕਿ ਅਸੀਂ ਵੱਢ ਕੇ ਨਹਿਰ ਦੇ ਵਿੱਚ ਸੁੱਟੀ ਹੈ।
ਸਰ ਇਹ ਤਾਂ ਹੁਣ ਉਹੀ ਦੱਸ ਸਕਦੇ ਆ ਜਾਂ ਕਾਨੂੰਨ ਦੱਸ ਸਕਦਾ, ਕਿਉਂਕਿ ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਪਤਾ। ਪਰ ਜੋ ਮੇਰੀ ਮਾਂ ਬਾਰੇ ਕਿਸੇ ਨੇ, ਜੋ ਮੇਰੀ ਮਾਂ ਬਾਰੇ ਮੈਨੂੰ ਦੱਸਿਆ ਗਿਆ, ਮੈਂ ਆਪਣੀ ਮਾਂ ਲਿਆ ਕੇ ਸਾਰਿਆਂ ਦੇ ਸਾਹਮਣੇ, ਤੁਹਾਡੇ ਸਾਹਮਣੇ ਆ ਪੇਸ਼ ਕਰਤੀ ਮੈਂ ਜਿੰਦੀ ਜਾਗਦੀ।
ਤੁਸੀਂ ਤੁਸੀਂ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਉਹਨਾਂ ਤੇ?
ਮੈਨੂੰ ਬਸ ਉਹ ਜਨਾਨੀ ਤੋਂ ਛੁਟਕਾਰਾ ਚਾਹੀਦਾ ਬਸ, ਕਿਉਂਕਿ ਮੈਨੂੰ ਹੁਣ ਡਰ ਲੱਗਦਾ, ਮੈਂ ਆਪਣੀ ਮਾਂ ਨਹੀਂ ਗਵਾ ਸਕਦਾ। ਮੈਂ ਇੱਕ ਵਾਰੀ ਤੁਹਾਡੀ ਮਾਂ ਬਚਾ ਲਈ, ਉਹ ਰੁਕਦਾ
ਤੁਸੀਂ ਤੁਸੀਂ ਕੰ- ਪੁ- ਪੁਲਿਸ ਨੂੰ ਸੂਚਿਤ ਕੀਤਾ?
ਨਹੀਂ। ਮੈਂ ਹਜੇ ਤੱਕ ਤਾਂ ਉਹਨਾਂ ਨਾਲ ਕੋਈ ਰਾਬਤਾ ਨਹੀਂ, ਕਿਉਂਕਿ ਮੈਂ ਤਾਂ ਅੱਜ ਹੀ ਆਇਆ ਸਾਡੇ ਦੁਬਈ ਚੋਂ, ਹੁਣ ਤਾਂ ਆਇਆ ਮੈਂ, ਜਿੱਦਾਂ ਹੀ ਆਇਆ ਦੁਬਈ।
ਨਹੀਂ, ਮੇਰੇ ਕੋਲ ਤੁਰੇ ਆਇਆ
ਤੇ ਚਾਹਲ ਸਾਹਿਬ ਜਿਹੜੇ ਤੁਹਾਡੇ ਨਾਲ ਐਮਸੀ ਬੈਠੇ ਆ?
ਹਾਂਜੀ, ਇਹਨਾਂ ਨੂੰ ਮੈਂ ਤ- ਇਤਲਾਹ ਕਰਤੀ ਸੀਗੀ।
ਅੱਛਾ, ਇਹਨਾਂ ਨੂੰ ਦੱਸਤਾ ਸੀਗਾ।
ਇਹਨਾਂ ਨੇ ਮੇਰੀ ਫੁੱਲ ਸਪੋਰਟ ਕੀਤੀ ਹੈ ਭਾਈ ਨੇ, ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ। ਇਹਨਾਂ ਦੀ ਵਜ੍ਹਾ ਕਰਕੇ ਅੱਜ ਮੈਂ ਮੇਰੀ ਮਾਂ ਨੂੰ ਇੱਥੋਂ ਤੱਕ ਲੈ ਕੇ ਆਇਆ ਹਾਂ, ਮੇਰੀ ਮਾਂ ਮੈਨੂੰ ਮਿਲੀ ਹੈ।
ਇਹਨਾਂ ਨੇ ਫਿਰ ਮਤਲਬ ਕਿ ਤੁਹਾਨੂੰ ਡਰ ਦੇ ਸੰਪਰਕ ਨਹੀਂ ਕੀਤਾ ਐਸਾ?
ਹਾਂ ਹਾਂ, ਡਰਦੇ ਮਾਰੇ।
ਤੇ ਜਿੰਨਾ ਸਮਾਂ ਹੁਣ ਇਹ ਮੈਸ ਰਹੇ ਤੇ ਸ਼੍ਰੀ ਦਰਬਾਰ ਸਾਹਿਬ ਰਹੇ?
ਹਾਂਜੀ, ਦਰਬਾਰ ਸਾਹਿਬ ਹੀ ਸੀਗੇ, ਉੱਥੇ ਹੀ ਸੇਵਾ ਕਰਦੇ ਰਹੇ।
ਅੱਛਾ, ਉੱਥੇ ਦਰਬਾਰ ਸਾਹਿਬ ਸੀ ਹੈਂ।
ਜਿਹੜੇ ਤੁਹਾਡੀ
ਹਾਂਜੀ, ਉੱਥੇ ਹੀ ਸੇਵਾ ਕਰਦੇ ਰਹੇ।
ਤੇ ਬੀਬੀ ਤੂੰ ਹੈਂ ਬੀਬੀ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੂੰ?
ਮਾਤ ਕਰੋ।
ਕੀਤੀ ਸੀ ਵੀਰੇ ਉੱਥੇ, ਉਹਨਾਂ ਨੇ ਕਹਿੰਦੇ ਸਾਡਾ ਇੰਟਰਨੈਟ ਕੋਲ ਲੱਗ ਨਹੀਂ ਰਹੀ। ਮੈਂ ਬਹੁਤ ਕੋਸ਼ਿਸ਼ ਕੀਤੀ, ਮੁੜ ਕੇ ਫਿਰ ਜਦੋਂ ਮੈਂ ਨਾ ਹੀ ਗਈ, ਫਿਰ ਮੈਂ ਕਿਹਾ ਉਹਨਾਂ ਨੂੰ ਕਿਹਾ ਗ੍ਰੰਥੀ ਨੂੰ, ਮੈਂ ਕਿਹਾ ਵੀਰ ਜੀ ਮੇਰਾ ਕੋਲ ਫੋਨ, ਅਚਾਨਕ ਹੀ ਮੇਰੀ ਕਿਸਮਤ ਹੀ ਚੰਗੀ ਸੀ ਤੇ ਉਹਨਾਂ ਨੇ ਮੇਰਾ ਫੋਨ ਲਾਤਾ। ਮੈਂ ਕਿਹਾ ਮੇਰੇ ਬੇਟੇ ਨਾਲ ਗੱਲ ਕਰਾ ਦਿਓ, ਮੇਰਾ ਦਿਲ ਬਹੁਤ ਖਰਾਬ ਹੋਇਆ। ਬੇਟੇ ਨਾਲ ਗੱਲ ਕਰਨਾ, ਬਹੁਤ ਦਿਨ ਹੋ ਗਏ, ਰੋਜ਼ ਗੱਲ ਕਰਦੇ ਸੀ।
ਤੇ ਤੁਸੀਂ ਡਰ ਦੀ ਵਜ੍ਹਾ ਕਰਕੇ, ਇਹਨਾਂ ਦੀ ਜਿਹੜੀ ਘਰ ਵਾਲੀ ਦੀ ਡਰ ਦੀ ਵਜ੍ਹਾ ਕਰਕੇ ਤੁਸੀਂ ਉੱਥੇ ਚਲੇ ਗਏ ਹੈਂ?
ਹਾਂ। ਹਾਂਜੀ, ਇਹ ਡਰ ਦੇ ਵਜ੍ਹਾ ਕਰਕੇ ਸੇਵਾ ਕਰਕੇ ਹਾਂ, ਬਹੁਤ ਕੁੱਟਦੇ ਵਜ੍ਹਾ ਟਾਈਮ ਕੁੱਟ ਮਾਰ ਪੈ
ਕੁੱਟਦੇ ਮਾਰਦੇ ਸੀ ਉਹ?
ਅੱਛਾ।
ਜਿਹੜਾ ਇੰਨਾ ਤੁਹਾਡੀ ਮਾਤਾ ਜੀ ਤੋਂ ਤਸ਼ੱਦਦ ਕਰਦੇ ਸੀ ਤੇ ਇਹਨਾਂ ਨੂੰ ਤੁਸੀਂ ਬਾਹਰ ਸੀ, ਤੁਹਾਨੂੰ ਕਦੇ ਇਹਨਾਂ ਨੇ ਫੋਨ ਲਾ ਕੇ ਦੱਸਿਆ ਨਹੀਂ ਵੀ ਇੰਨਾ ਮੇਰੇ ਤੇ ਤਸ਼ੱਦਦ ਹੁੰਦਾ?
ਹਾਂਜੀ ਹਾਂਜੀ ਮੈਨੂੰ ਇਹਨਾਂ ਨੇ ਕਦੇ ਨਹੀਂ ਦੱਸਿਆ। ਮੈਂ ਅੱਜ ਪੁੱਛਿਆ, ਮੈਂ ਕਿਹਾ ਮਾਤਾ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਉਹ ਕਹਿੰਦੀ ਵੀ ਮੈਨੂੰ ਉਹ ਕਹਿੰਦੀ ਸੀ ਵੀ ਜੇ ਤੁਹਾਡੇ ਬੇਟੇ ਨੂੰ ਦੱਸਿਆ ਮੈਂ ਉਹਨੂੰ ਵੀ ਉੱਥੇ ਮਰਵਾ ਦੂੰਗੀ,
ਹੂੰ
ਹਾਂ, ਤੈਨੂੰ ਮਰਵਾ
ਤੈਨੂੰ ਮੈਂ ਇੱਥੇ ਮਰਵਾ ਦੂੰਗੀ।
ਹੂੰ
ਦੂੰਗੀ, ਕੀ ਕਰ ਲਵੇਂਗੀ?
ਠੀਕ ਆ, ਇਸ ਕਰਕੇ ਡਰਦੇ ਮਾਰੇ ਇਹਨਾਂ ਨੇ ਕਿਸੇ
ਬੱਚੇ ਕਿੰਨੇ
ਹੁਣ ਸਾਡੇ
ਕੋਲ ਗੱਲ।
ਬੱਚੇ ਕਿੰਨੇ ਆ ਤੁਹਾਡੇ?
ਕੋਈ ਬੱਚਾ ਨਹੀਂ ਵੀਰੇ, ਬੱਚਾ।
ਕੋਈ ਬੱਚਾ ਨਹੀਂ।
ਹੁਣ ਜਿਹੜਾ ਇਹਨਾਂ ਨੇ ਇੰਨਾ ਉਹਨਾਂ ਨੇ ਤਸ਼ੱਦਦ ਕੀਤਾ ਤੁਹਾਡੀ ਮਾਤਾ ਜੀ ਤੇ, ਤੇ ਇਹਦਾ ਇਨਸਾਫ ਕੀ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਬਸ ਛੁਟਕਾਰਾ ਚਾਹੁੰਦਾ ਜੀ ਜਨਾਨੀ ਤੋਂ।
ਤੁਹਾਨੂੰ ਸ਼ੱਕ ਹੈ ਵੀ ਗਾਂਹ ਤੋਂ ਵੀ ਜੀ?
ਮੈਨੂੰ ਪੂਰਾ ਸ਼ੱਕ ਆ ਸਰ ਜੀ, ਜਿਹੜੀ ਅੱਜ ਜਨਾਨੀ ਇੰਨਾ ਕੁਝ ਕਰ ਸਕਦੀ ਹੈ ਮੇਰੇ ਪਿੱਛੋਂ, ਕੱਲ ਮੈਂ ਫੇਰ ਚਲੇ ਜਾਣਾ ਜੀ, ਮੈਂ ਤਾਂ ਪਰਦੇਸ ਤੁਰ ਜਾਣਾ। ਮੇਰੀ ਮਾਂ ਦੀ ਜਾਨ ਨੂੰ ਪੂਰਾ ਖਤਰਾ, ਮੇਰੀ ਜਾਨ ਨੂੰ ਵੀ ਖਤਰਾ।
ਹੋਰ ਕੋਈ ਤੁਹਾਡਾ ਬ੍ਰਦਰ ਨਹੀਂ ਹੈਗਾ ਜਿਹਦੇ?
ਨਹੀਂ ਜੀ, ਮੇਰਾ ਕੋਈ ਬ੍ਰਦਰ ਨਹੀਂ ਹੈਗਾ, ਮੈਂ ਤਾਂ ਇਕੱਲਾ ਇਕੱਲਾ ਹੀ ਹਾਂ। ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਹੋਈ ਹੈ, ਮੇਰੀ ਸਿਸਟਰ ਦੀ ਵੀ ਡੈਥ ਹੋਈ ਹੈ। ਮੇਰੇ ਕੋਲ ਬਸ ਆ ਮੇਰੀ ਇੱਕ ਮਾਂ ਹੀ ਮਾਂ ਬਸ, ਆਹੀ ਕੁਛ ਹੈ ਮੇਰੇ, ਹੋਰ ਮੇਰੇ ਕੋਲ ਕੁਛ ਨਹੀਂ ਹੈ।
ਲਾਸਟ ਤੇ ਕੀ ਕਹਿਣਾ ਚਾਹੋਗੇ?
ਬਸ ਮੈਨੂੰ ਇਨਸਾਫ ਚਾਹੀਦਾ, ਮੈਨੂੰ ਉਹ ਜਨਾਨੀ ਨਹੀਂ ਚਾਹੀਦੀ, ਮੈਨੂੰ ਉਹ ਜਨਾਨੀ ਨੂੰ ਮੇਰੀ ਅੱਖਾਂ ਤੋਂ ਦੂਰ ਕਰ ਦਿਓ ਬਸ।
ਐਡਰੈਸ ਦੱਸ ਦਿਓ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਨਾਮ ਆ ਤੁਹਾਡਾ?
ਮੈਂ ਧਰਮ ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ, ਜਲੰਧਰ ਰੋਡ, ਮੇਰਾ ਬਾਈਪਾਸ ਤੇ ਘਰ ਆ, ਪੈਟਰੋਲ ਪੰਪ ਕੋਲ ਜੀ।
ਹੂੰ Thank you sir.
Okay sir.